ਇਸ ਫਾਨੀ ਸੰਸਾਰ ਦੇ ਵਿੱਚ ਬਹੁਤ ਰਾਜੇ ਮਹਾਰਾਜੇ, ਉਹਨਾਂ ਦੀਆਂ ਸੈਨਾ, ਉਹਨਾਂ ਦਾ ਠਾਠ ਬਾਠ, ਉਹਨਾਂ ਦਾ ਆਸਣ, ਉਹਨਾਂ ਦਾ ਰਾਜ, ਸਭ ਕੁਝ ਹੋਇਆ ਇਸ ਫਾਨੀ ਸੰਸਾਰ ਦੇ ਵਿੱਚ। ਪਰ ਗੁਰੂ ਪਿਆਰਿਓ, ਅਸੀਂ ਅੱਜ ਵੇਖਦੇ ਹਾਂ, ਅਸੀਂ ਅੱਜ ਜਿਨ੍ਹਾਂ ਚੀਜ਼ਾਂ ਦਾ ਮੋਹ ਕਰ ਬੈਠੇ ਹਾਂ, ਜਿਨ੍ਹਾਂ ਚੀਜ਼ਾਂ ਨਾਲ ਅੱਜ ਸਾਡਾ ਦੁਨਿਆਵੀ ਪਿਆਰ ਬਣ ਚੁੱਕਿਆ ਏ, ਉਹਨਾਂ ਰਾਜਿਆਂ ਦਾ ਵੀ ਉਹਨਾਂ ਚੀਜ਼ਾਂ ਦੇ ਨਾਲ ਬਹੁਤ ਲਗਾਅ ਪਿਆਰ ਸੀ। ਸਿਕੰਦਰ ਵਰਗੇ ਆਏ, ਰਾਵਣ ਵਰਗੇ ਆਏ, ਬਹੁਤ ਰਾਜੇ ਮਹਾਰਾਜੇ ਆਏ ਇਸ ਫਾਨੀ ਸੰਸਾਰ ਦੇ ਵਿੱਚ, ਪਰ ਕੋਈ ਵੀ ਇਸ ਜੱਗ ਤੇ ਇਸ ਫਾਨੀ ਸੰਸਾਰ ਦੇ ਵਿੱਚ ਸਦਾ ਲਈ ਨਹੀਂ ਟਿਕਿਆ। ਕਿਉਂਕਿ ਸਤਿਗੁਰਾਂ ਜੀ ਦੇ ਬਚਨ ਹਨ, ਬਾਬਾ ਜੀ ਸਾਨੂੰ ਸਮਝਾਉਂਦੇ ਹਨ ਕਿ ਬੰਦਿਆ, ਤੂੰ ਸਦਾ ਲਈ ਨਹੀਂ ਇਸ ਜੱਗ ਦੇ ਵਿੱਚ ਆਇਆ, ਇੱਕ ਨਾ ਇੱਕ ਦਿਨ ਸਾਰਿਆਂ ਨੂੰ ਜਾਣਾ ਹੀ ਪੈਂਦਾ ਹੈ। ਪਰ ਅੱਜ ਦੇ ਸਮੇਂ ਦੇ ਵਿੱਚ ਬਹੁਤਾਤ ਗਿਣਤੀ ਹੋ ਗਈ ਏ ਕਿ ਸਾਡਾ ਪਿਆਰ ਦੁਨਿਆਵੀ ਚੀਜ਼ਾਂ ਦੇ ਵੱਲ ਬਹੁਤ ਜ਼ਿਆਦਾ ਹੋ ਗਿਆ। ਸਾਡੇ ਪਰਿਵਾਰਕਾਂ ਦੀ ਸਾਂਝ, ਭਾਈਚਾਰਕ ਸਾਂਝ ਬਹੁਤ ਘਟ ਚੁੱਕੀ ਏ। ਸਮੇਂ ਦੇ ਨਾਲ ਨਾਲ ਬਹੁਤ ਕੁਝ ਖਤਮ ਹੁੰਦਾ ਜਾ ਰਿਹਾ ਹੈ, ਕਿਉਂਕਿ ਅਸਾਂ ਵੇਖਦੇ ਹਾਂ ਅੱਜ ਦੇ ਸਮੇਂ ਦੇ ਵਿੱਚ ਪਰਿਵਾਰਕਾਂ ਵਿੱਚ ਸ਼ਰੀਕਾਬਾਜ਼ੀ ਸ਼ੁਰੂ ਹੋ ਗਈ ਹੈ। ਕਿਉਂਕਿ ਜੇ ਦੋ ਭਾਈਆਂ ਦਾ ਘਰ ਏ, ਤਾਂ ਇੱਕ ਭਾਈ ਨੇ ਜਦ ਕੋਠੀ ਸ਼ੁਰੂ ਕੀਤੀ ਤਾਂ ਦੂਸਰਾ ਭਾਈ ਉਸ ਨੂੰ ਵੇਖਦਾ ਕਿ ਮੈਂ ਵੀ ਇਸ ਤੋਂ ਵੱਡੀ ਕੋਠੀ ਪਾਉਣੀ ਹੈ। ਗੁਰੂ ਪਿਆਰਿਓ, ਇਹ ਸਮਝਣ ਵਾਲੀ ਗੱਲ ਏ। ਜਦੋਂ ਇੱਕ ਭਾਈ ਕੋਠੀ ਪਾਉਂਦਾ, ਗੱਡੀ ਲੈਂਦਾ, ਆਪਣੇ ਬੱਚਿਆਂ ਨੂੰ ਬਾਹਰ ਭੇਜਦਾ, ਕਿ ਅੱਜ ਦੇ ਸਮੇਂ ਦੇ ਵਿੱਚ ਨਾ ਸੰਗਤ ਜੀ, ਸਮਝਣ ਵਾਲੀ ਗੱਲ ਏ, ਅੱਜ ਦੇ ਸਮੇਂ ਦੇ ਵਿੱਚ ਇਸ ਮਨੁੱਖ ਨੇ ਨਾ ਤਰੱਕੀ ਤਾਂ ਕਰ ਲਈ ਏ ਬਹੁਤ, ਪਰ ਜੋ ਇਸ ਸੰਸਾਰ ਦੇ ਵਿੱਚ ਕਰਨ ਆਇਆ ਸੀ, ਜੋ ਚੀਜ਼ ਨੂੰ ਲੈਣ ਆਇਆ ਸੀ ਨਾ, ਉਸ ਨੂੰ ਤਾਂ ਵਿਸਾਰ ਹੀ ਦਿੱਤਾ ਉਸਨੇ। ਜਿਸ ਪਰਮਾਤਮਾ ਨੇ ਇਸ ਮਨੁੱਖ ਦੀ ਰਚਨਾ ਰਚੀ ਨਾ, ਉਸ ਪਰਮਾਤਮਾ ਨੂੰ ਭੁੱਲ ਚੁੱਕਿਆ ਏ। ਬਸ ਦੁਨਿਆਵੀ ਚੀਜ਼ਾਂ ਦੇ ਵੱਲ ਇਹਦਾ ਮੋਹ ਵੱਧ ਚੁੱਕਿਆ ਏ। ਹੁਣ ਦੇਖੋ ਗੁਰੂ ਪਿਆਰਿਓ, ਜੇ ਇੱਕ ਭਾਈ ਕੋਠੀ ਪਾਉਂਦਾ ਏ, ਗੱਡੀ ਲੈਂਦਾ ਏ, ਆਪਣੇ ਬੱਚਿਆਂ ਨੂੰ ਬਾਹਰ ਤੋਰਦਾ ਏ, ਤਾਂ ਦੂਸਰਾ ਭਾਈ ਨਾ ਸ਼ਰੀਕੇਬਾਜ਼ੀ ਕਰਦਾ ਏ। ਇਹ ਅੱਜ ਦੇ ਸਮੇਂ ਦੀ ਗੱਲ ਏ, ਜੋ ਹੋ ਰਿਹਾ ਇਸ ਦੁਨੀਆ ਦੇ ਵਿੱਚ ਵਰਤ ਰਿਹਾ। ਉਹ ਆਖਦਾ ਏ ਕਿ ਮੈਂ ਇਸ ਤੋਂ ਵੱਧ ਮੁੱਲ ਪਾਉਣਾ ਆਪਣੀ ਕੋਠੀ ਦਾ, ਇਸ ਤੋਂ ਗੱਡੀ ਤੋਂ ਵੀ ਉੱਪਰ ਗੱਡੀ ਵੱਡੀ ਲੈਣੀ ਏ ਮੈਂ, ਤੇ ਆਪਣੇ ਬੱਚਿਆਂ ਨੂੰ ਵੀ ਇਹਨਾਂ ਦੀ ਤਰ੍ਹਾਂ ਬਾਹਰ ਤੋਰਨਾ ਏ। ਅਸੀਂ ਅੱਜ ਇਹਨਾਂ ਚੀਜ਼ਾਂ ਦੇ ਨਾਲ ਮੋਹ ਪਾ ਬੈਠੇ। ਜੇ ਕੋਈ ਵੀ ਤਕਲੀਫ ਆਉਂਦੀ ਹੈ ਨਾ, ਤਾਂ ਅਸੀਂ ਉਸ ਪਰਮਾਤਮਾ ਦੇ ਦਰ ਵੱਲ ਭੱਜਦੇ ਹਾਂ। ਕਿਉਂ? ਜਦੋਂ ਦੁੱਖ ਆਉਂਦਾ ਹੈ, ਸੁੱਖ ਵੇਲੇ ਅਸੀਂ ਕੋਈ ਨਹੀਂ ਜਾਂਦਾ, ਜਦ ਦੁੱਖ ਆਉਂਦਾ ਹੈ ਅਸੀਂ ਉਦੋਂ ਹੀ ਉਸ ਪਰਮਾਤਮਾ ਦੇ ਦਰ ਵੱਲ ਨੂੰ ਭੱਜਦੇ ਹਾਂ ਕਿ ਪਰਮਾਤਮਾ, ਸਾਡੇ ਤੇ ਆਹ ਮੁਸ਼ਕਲ ਆਈ ਆ। ਪਰ ਅਸੀਂ ਕਦੇ ਸ਼ੁਕਰਾਨਾ ਨਹੀਂ ਕੀਤਾ। ਗੁਰੂ ਪਿਆਰੇ, ਬਾਬਾ ਜੀਆਂ ਨੇ ਸਾਨੂੰ ਬਾਣੀ ਦੇ ਵਿੱਚ ਆਖਣਾ ਕੀਤਾ, ਭਾਈ ਆ ਜਿਨ੍ਹਾਂ ਚੀਜ਼ਾਂ ਦੇ ਨਾਲ ਤੂੰ ਮੋਹ ਪਿਆਰ ਕਰਦਾ ਨਾ, ਇਹਨਾਂ ਚੀਜ਼ਾਂ ਦੇ ਨਾਲ ਰਾਜੇ ਮਹਾਰਾਜੇ ਵੀ ਮੋਹ ਕਰਕੇ ਇਸ ਦੁਨੀਆ ਤੋਂ ਤੁਰ ਗਏ ਨੇ। ਬਾਬਾ ਜੀ ਸਾਨੂੰ ਬਾਣੀ ਦੇ ਵਿੱਚ ਸਮਝਾਉਂਦੇ ਨੇ। ਬਾਬਾ ਜੀ ਕਹਿੰਦੇ, ਲੰਕਾ ਗੜ੍ਹ ਸੋਨੇ ਕਾ ਭਇਆ, ਮੂਰਖ ਰਾਵਣ ਕਿਆ ਲੈ ਗਿਆ। ਕਹਿੰਦੇ ਭਲਿਆ ਲੋਕਾ, ਐਡਾ ਵੱਡਾ ਰਾਵਣ ਸੀ ਨਾ ਜਿਹੜਾ ਚਾਰ ਵੇਦਾਂ ਦਾ ਧਨੀ ਕਹਿੰਦੇ ਨੇ ਗੁਰੂ ਪਿਆਰਿਓ ਸੰਗਤ ਜੀ, ਚਾਰ ਵੇਦਾਂ ਦਾ ਧਨੀ ਸੀ। ਜੋ ਆਪਾਂ ਤਾਂ ਕੋਠੀ ਵਗੈਰਾ ਪਾਉਂਦੇ ਆ ਨਾ, ਸੀਮੈਂਟ ਵਗੈਰਾ ਲੱਗਦਾ, ਪਲਾਸਟਰ ਹੁੰਦਾ, ਪਰ ਜਿਹੜਾ ਰਾਵਣ ਸੀ ਨਾ, ਉਹਦਾ ਜਿਹੜਾ ਮਹਿਲ ਸੀ, ਜਿਹੜੀ ਲੰਕਾ ਸੀ ਉਹਦੀ, ਉਹ ਸੋਨੇ ਦੀ ਸੀ। ਅੱਜ ਗੁਰੂ ਪਿਆਰੇ ਸੋਨਾ ਕਿੰਨਾ ਕਾ, ਕਿਸੇ ਕੋਲ ਦਸ ਤੋਲੇ ਹੋਵੇਗਾ, ਪੰਜ ਤੋਲੇ ਹੋਵੇ, ਪਰ ਉਸ ਦੀ ਜੋ ਲੰਕਾ ਸੀ ਉਸ ਵੇਲੇ ਕਹਿੰਦੇ ਪੂਰੀ ਸੋਨੇ ਦੀ ਹੁੰਦੀ ਸੀ। ਦੇਖ ਲਓ, ਜਿਸ ਬੰਦੇ ਦੀ ਲੰਕਾ ਸੋਨੇ ਦੀ ਹੋਵੇ, ਜੋ ਚਾਰ ਵੇਦਾਂ ਦਾ ਧਨੀ ਹੋਵੇ, ਉਸ ਨੂੰ ਵੀ ਸਤਿਗੁਰਾਂ ਜੀ ਨੇ ਮੂਰਖ ਆਖਣਾ ਕੀਤਾ ਹੈ। ਬਾਬਾ ਜੀ ਕਹਿੰਦੇ ਨੇ, ਲੰਕਾ ਗੱਢ ਸੋਨੇ ਕਾ ਭਇਆ, ਮੂਰਖ ਰਾਵਣ ਕਿਆ ਲੈ ਗਿਆ। ਬਾਬਾ ਜੀ ਕਹਿੰਦੇ ਜਿਹੜਾ ਮੂਰਖ ਰਾਵਣ ਸੀ ਨਾ, ਉਹਦੇ ਕੋਲ ਵੀ ਇੰਨੀ ਜ਼ਿਆਦਾ ਤਾਕਤ ਸੀ, ਸ਼ਕਤੀ ਸੀ, ਪਰ ਉਹ ਵੀ ਮਰਨ ਵੇਲੇ ਨਾ ਆਪਣੇ ਨਾਲ ਕੁਝ ਨਹੀਂ ਲੈ ਕੇ ਗਿਆ। ਸਿਕੰਦਰ ਬਾਦਸ਼ਾਹ ਵਰਗੇ ਹੋਏ ਨੇ, ਜੋ ਆਪਣੀ ਮਾਤਾ ਨੂੰ ਕਹਿੰਦਾ ਸੀ ਕਿ ਮਾਤਾ, ਮੈਂ ਸਾਰੀ ਦੁਨੀਆ ਜਿੱਤ ਕੇ ਤੇਰੇ ਕਦਮਾਂ ਵਿੱਚ ਰੱਖ ਦੇਣੀ ਹੈ, ਜਿੱਤੀ ਵੀ ਏ, ਪਰ ਕੀ ਹੋਇਆ, ਆਖਰ ਵੇਲੇ ਨੂੰ ਕੁਝ ਵੀ ਨਹੀਂ ਨਾਲ ਲੈ ਕੇ ਗਿਆ। ਸੋ ਸੰਗਤ ਜੀ, ਸਮਝਣ ਵਾਲੀ ਗੱਲ ਏ ਕਿ ਜੋ ਅੱਜ ਦੇ ਸਮੇਂ ਦੇ ਵਿੱਚ ਅਸੀਂ ਇਸ ਦੁਨਿਆਵੀ ਚੀਜ਼ਾਂ ਨਾਲ ਪਿਆਰ ਪਾਈ ਬੈਠੇ ਆ ਨਾ, ਇਹ ਚੀਜ਼ਾਂ ਨੇ ਨਹੀਂ ਸਾਡੇ ਨਾਲ ਜਾਣਾ ਉੱਪਰ। ਸੋ ਇਸ ਲਈ ਸਾਨੂੰ ਸਤਿਗੁਰਾਂ ਜੀ ਨੇ ਨਾਮ ਬਾਣੀ ਦੇ ਨਾਲ ਜੁੜਨ ਲਈ ਕਿਹਾ। ਜੇ ਕੁਝ ਸੁੱਖ ਚਾਹੀਦਾ ਨਾ, ਨਾ ਹੀ ਤੁਹਾਨੂੰ ਕੋਠੀ ਨੇ ਸੁੱਖ ਦੇਣਾ, ਨਾ ਹੀ ਤੁਹਾਨੂੰ ਗੱਡੀ ਨੇ ਸੁੱਖ ਦੇਣਾ, ਨਾ ਹੀ ਤੁਹਾਨੂੰ ਪੈਸੇ ਧਨ ਨੇ, ਕਿਸੇ ਚੀਜ਼ ਨੇ ਸੁੱਖ ਨਹੀਂ ਦੇਣਾ, ਕਿਉਂਕਿ ਇੱਕ ਹੀ ਹੈ ਜਿਸ ਨੇ ਸੁੱਖ ਦੇਣਾ, ਉਹ ਹੈ ਕੇਵਲ ਨਾਮ ਬਾਣੀ।